ਆਪਰੇਸ਼ਨ ਸਿੰਦੂਰ ਦੀ ਕਾਮਯਾਬੀ ਨੂੰ ਲੈ ਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਅਤੇ ਖਰੜ ਸ਼ਹਿਰ ਨਿਵਾਸੀਆਂ ਅਤੇ ਵਪਾਰ ਮੰਡਲ ਦੇ ਸਹਿਯੋਗ ਦੇ ਨਾਲ ਅੱਜ ਸ਼ਹਿਰ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਗਈ। ਇਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਸਦੱਸਿਆ ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਤਿਰੰਗਾ ਯਾਤਰਾ ਦੀ ਤਸਵੀਰਾਂ ਖਰੜ ਦੀਆਂ।
ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ!
ਮਾਤਰਮ, ਮਾਤਰਮ!
ਵੰਦੇ ਮਾਤਰਮ!
ਮਾਤਰਮ, ਮਾਤਰਮ!
ਵੰਦੇ ਮਾਤਰਮ!
ਮਾਤਰਮ, ਮਾਤਰਮ!
ਜੈ ਹਿੰਦ! ਜੈ ਹਿੰਦ! ਜੈ ਹਿੰਦ!
ਜੈ ਹਿੰਦ ਕੀ ਸੈਨਾ! ਜੈ ਹਿੰਦ ਕੀ ਜੈ! ਜੈ ਹਿੰਦ ਕੀ ਜੈ! ਜੈ ਹਿੰਦ ਕੀ ਜੈ! ਜੈ ਹਿੰਦ ਕੀ ਜੈ!
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਪਾਕਿਸਤਾਨ ਇਸ ਪ੍ਰਕਾਰ ਦੇ ਨਾਲ ਹਿੰਦੁਸਤਾਨ ਦੀ ਸੈਨਾ ਨੇ ਪਰਾਕਰਮ ਦਿਖਾਇਆ, ਬਹਾਦਰੀ ਦਿਖਾਈ ਹੈ ਔਰ ਪੂਰੀ ਦੁਨੀਆ ਦੇ ਅੰਦਰ ਹਿੰਦੁਸਤਾਨ ਦੀ ਧਾਕ ਜਮਾਈ ਹੈ। ਪਾਕਿਸਤਾਨ ਦੇ ਅੰਦਰ ਘੁਸ ਕਰਕੇ ਜਿਸ ਪ੍ਰਕਾਰ ਉਹਨਾਂ ਦੇ ਅੱਤਵਾਦੀ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ, 100 ਤੋਂ ਜ਼ਿਆਦਾ ਅੱਤਵਾਦੀ ਜੋ ਹਿੰਦੁਸਤਾਨ ਦੇ ਖਿਲਾਫ ਸਾਜ਼ਿਸ਼ਾਂ ਕਰਦੇ ਸੀ, ਉਹ ਮਾਰੇ ਗਏ। ਔਰ ਫਿਰ ਜਦੋਂ ਪਾਕਿਸਤਾਨ ਨੇ ਨਾਪਾਕ ਹਰਕਤਾਂ ਕੀਤੀਆਂ ਤੇ ਸਾਡੀ ਸੈਨਾ ਨੇ, ਸਸ਼ਸਤਰ ਬਲਾਂ ਨੇ ਜਿਸ ਪ੍ਰਕਾਰ ਨਾਲ ਮੂੰਹ ਤੋੜ ਜਵਾਬ ਦਿੱਤਾ, ਨਾ ਸਿਰਫ ਆਪਣੇ ਦੇਸ਼ ਦੀ ਰੱਖਿਆ ਕੀਤੀ, ਬਲਕਿ ਪਾਕਿਸਤਾਨ ਦੇ ਅੰਦਰ ਘੁਸ ਕਰਕੇ ਉਹਨਾਂ ਦੇ ਏਅਰ ਬੇਸਿਸ ਤੇ, ਉਹਨਾਂ ਦੀ ਮਿਲਟਰੀ ਤੇ, ਆਰਮੀ ਤੇ, ਏਅਰ ਫੋਰਸ ਨੂੰ ਵੀ ਨਿਸ਼ਾਨਾ ਬਣਾਇਆ ਹੈ। ਉਹਦੇ ਨਾਲ ਹਿੰਦੁਸਤਾਨ ਦਾ ਜੋ ਮਾਨ ਸਨਮਾਨ ਵਧਿਆ ਹੈ, ਉਹਦੇ ਨਾਲ ਪੂਰੇ ਦੇਸ਼ ਦੇ ਅੰਦਰ ਇੱਕ ਖੁਸ਼ੀ ਦੀ ਲਹਿਰ ਹੈ। ਔਰ ਅੱਜ ਦੀ ਜਿਹੜੀ ਇਹ ਤਿਰੰਗਾ ਯਾਤਰਾ ਹੈ, ਖਰੜ ਸ਼ਹਿਰ ਦੇ ਬਹੁਤ ਸਾਰੀਆਂ ਸਮਾਜਿਕ, ਧਾਰਮਿਕ ਸੰਸਥਾਵਾਂ ਜਿਹੜੀਆਂ ਉਹ ਮਿਲ ਕੇ ਕਰ ਰਹੀਆਂ, ਨਗਰ ਨਿਵਾਸੀ ਮਿਲ ਕੇ ਕਰ ਰਹੇ ਨੇ ਔਰ ਪੂਰੇ ਹਿੰਦੁਸਤਾਨ ਦੇ ਅੰਦਰ ਲੋਕ ਜਿਹੜੇ ਹੈ ਉਹ ਦੇਸ਼ ਭਗਤੀ ਦੀ ਭਾਵਨਾ ਨਾਲ ਓਤ-ਪ੍ਰੋਤ ਹੋਏ ਨੇ। ਸੋ ਮੈਂ ਸਮਝਦਾ ਕਿ ਦੇਸ਼ ਨੂੰ ਵੀ ਔਰ ਦੇਸ਼ ਦੀਆਂ ਸੈਨਾਵਾਂ ਨੂੰ ਵੀ ਉਹਦੇ ਲਈ ਬਹੁਤ ਵਧਾਈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਮਜ਼ਬੂਤ ਇੱਛਾ ਸ਼ਕਤੀ ਦਿਖਾਉਂਦੇ ਹੋਏ ਦੇਸ਼ ਦੀਆਂ ਸੈਨਾਵਾਂ ਨੂੰ ਪੂਰੀ ਛੂਟ ਦਿੱਤੀ ਕਿ ਉਹ ਦੇਸ਼ ਦੇ ਦੁਸ਼ਮਣਾਂ ਨੂੰ ਸਬਕ ਸਿਖਾ ਸਕਣ, ਉਹਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੀ ਬਹੁਤ ਵਧਾਈ ਦੇ ਪਾਤਰ ਨੇ। ਔਰ ਮੈਂ ਸਮਝਦਾ ਕਿ ਹਿੰਦੁਸਤਾਨ ਜਿਹੜਾ ਅੱਜ ਦੁਨੀਆ ਦੇ ਅੰਦਰ ਇੱਕ ਬਹੁਤ ਬੜੀ ਤਾਕਤ ਬਣ ਕੇ ਉੱਭਰਿਆ ਹੈ ਔਰ ਆਤੰਕਵਾਦ ਦੇ ਖਿਲਾਫ ਸਾਡੀ ਜਿਹੜੀ ਇਹ ਲੜਾਈ ਹੈ, ਪ੍ਰਧਾਨ ਮੰਤਰੀ ਜੀ ਨੇ ਬੜਾ ਸਪਸ਼ਟ ਕੀਤਾ ਕਿ ਇਹ ਲੜਾਈ ਜਾਰੀ ਹੈ। ਆਪਰੇਸ਼ਨ ਸਿੰਦੂਰ ਜਿਹੜਾ ਹੈ, ਉਹ ਸੈਨਾ ਨੇ ਵੀ ਕਿਹਾ ਕਿ ਹਲੇ ਖਤਮ ਨਹੀਂ ਹੋਇਆ। ਜਦ ਤੱਕ ਹਿੰਦੁਸਤਾਨ ਦੇ ਖਿਲਾਫ ਸਾਜ਼ਿਸ਼ ਕਰਨ ਵਾਲਾ ਇੱਕ ਵੀ ਅੱਤਵਾਦੀ ਜਿੰਦਾ ਹੈ। ਇਹ ਆਪਰੇਸ਼ਨ ਜਾਰੀ ਰਹੇਗਾ। ਹਿੰਦੁਸਤਾਨ ਦੀ ਸੈਨਾ, ਹਿੰਦੁਸਤਾਨ ਦੀ ਸਰਕਾਰ ਸਕਸ਼ਮ ਹੈ ਆਪਣੇ ਦੇਸ਼ ਦੀ ਰੱਖਿਆ ਕਰਨ।
ਅੱਜ ਦੀ ਯਾਤਰਾ ਕੀ ਸੰਦੇਸ਼ ਦੇ?
ਅੱਜ ਦੀ ਯਾਤਰਾ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਦੀ ਯਾਤਰਾ ਦਾ ਸੁਨੇਹਾ ਇਹੀ ਹੈ ਕਿ ਹਿੰਦੁਸਤਾਨ ਦੇ ਨਾਗਰਿਕ ਜਿਹੜੇ ਨੇ, ਪੂਰੀ ਤਰ੍ਹਾਂ ਦੇ ਨਾਲ ਆਪਣੀ ਸੈਨਾ ਦੇ ਪਿੱਛੇ ਇਕਜੁੱਟ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਪਿੱਛੇ ਇਕਜੁੱਟ ਨੇ।
ਅੱਜ ਦੀ ਤਿਰੰਗਾ ਯਾਤਰਾ ਭਾਰਤੀ ਸੈਨਾਵਾਂ ਦੀ ਪਾਕਿਸਤਾਨ ਨੂੰ ਧੂਲ ਚਟਾਉਣ ਦੇ ਉਸ ਵਿੱਚ ਉਪਲਕਸ਼ ਵਿੱਚ ਕੱਢੀ ਜਾ ਰਹੀ ਹੈ। ਹਿੰਦੁਸਤਾਨ ਦੀ ਸੈਨਾਵਾਂ ਨੇ ਨਰਿੰਦਰ ਮੋਦੀ ਜੀ ਦੇ ਨੇਤਰਤਵ ਵਿੱਚ ਪਾਕਿਸਤਾਨ ਨੂੰ ਜਗ੍ਹਾ ਜਗ੍ਹਾ ਤੋਂ ਕੁਰੇਦਿਆ ਹੈ। ਅੱਜ ਪਾਕਿਸਤਾਨ ਦੀ ਹਾਲਤ ਬਹੁਤ ਮਾੜੀ ਕਰਤੀ ਹੈ। ਪਾਕਿਸਤਾਨ ਨੇ ਜਿਹੜਾ ਹਿੰਦੁਸਤਾਨ ਨਾਲ ਇਹ ਪੰਗਾ ਲਿਆ ਕੇ ਉਹਨਾਂ ਨੇ ਅੱਤਵਾਦੀਆਂ ਨੂੰ ਸਪਾਂਸਰ ਕਰਿਆ ਔਰ ਕਸ਼ਮੀਰ ਦੇ ਵਿੱਚ ਜਿਹੜਾ ਧਰਮ ਪੁੱਛ ਕੇ 27 ਲੋਕਾਂ ਦੀ ਨੂੰ ਮੌਤ ਦੇ ਘਾਟ ਉਤਾਰਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਉਹਦੇ ਅਗੇਂਸਟ ਇਹ ਫੈਸਲਾ ਲਿਆ ਕਿ ਇਹਦਾ ਜਿਹੜਾ ਖਮਿਆਜਾ ਹੈ, ਉਹ ਪਾਕਿਸਤਾਨ ਨੂੰ ਭੁਗਤਣਾ ਪਊਗਾ ਔਰ ਹਿੰਦੁਸਤਾਨ ਦੀ ਫੌਜਾਂ ਨੇ ਪਾਕਿਸਤਾਨ ਦੇ ਉੱਪਰ ਲਗਾਤਾਰ ਅਟੈਕ ਕਰਕੇ ਪਾਕਿਸਤਾਨ ਨੂੰ ਧੂਲ ਚਟਾਤੀ ਹੈ।
ਖਰੜ ਦੇ ਵੱਖ-ਵੱਖ ਜਥੇਬੰਦੀਆਂ, ਸਮਾਜਿਕ ਸੰਸਥਾਵਾਂ ਤੇ ਐਨਜੀਓ ਦੇ ਸਹਿਯੋਗ ਦੇ ਨਾਲ ਤਿਰੰਗਾ ਯਾਤਰਾ ਕੱਢੀ ਗਈ ਹੈ। ਇਹ ਤਿਰੰਗਾ ਯਾਤਰਾ ਜਿਹੜੀ ਹੈ, ਇਹ ਉਹਨਾਂ ਨੂੰ ਸਮਰਪਿਤ ਹੈ ਜਿਹੜੇ ਸਾਡੇ ਵੀਰ ਜਿਨ੍ਹਾਂ ਨੇ ਦੇਸ਼ ਵਾਸਤੇ ਜੋ ਪਾਕਿਸਤਾਨ ਨੂੰ ਮੁੜਵਾਂ ਜਵਾਬ ਦਿੱਤਾ ਹੈ, ਕਿਉਂਕਿ ਪਾਕਿਸਤਾਨ ਨੇ ਇੱਕ ਘਿਨਾਉਣੀ ਹਰਕਤ ਕਰੀ ਸੀ, ਸਾਡੀਆਂ ਭੈਣਾਂ ਦੇ ਸੰਦੂਰ ਦੇ ਨਾਲ ਉਹਨਾਂ ਨੇ ਖੇਲਿਆ ਸੀ ਤੇ ਆਪਰੇਸ਼ਨ ਸਿੰਦੂਰ ਦੇ ਤਹਿਤ ਹੀ ਉਹਨਾਂ ਨੂੰ ਜਵਾਬ ਦਿੱਤਾ ਗਿਆ। ਉਹਨਾਂ ਦੇ ਜਿਹੜੇ ਨੌ ਠਿਕਾਣੇ, ਉਗਰਵਾਦੀ ਠਿਕਾਣੇ ਜਿਹੜੇ ਸੀਗੇ, ਉਹਨਾਂ ਨੂੰ ਨੇਸਤੋ ਨਾਬੂਦ ਕੀਤਾ ਗਿਆ। ਅੱਠ ਦੇ ਕਰੀਬ ਜਿਹੜੇ ਏਅਰਬੇਸ, ਉਹਨਾਂ ਨੂੰ ਨੇਸਤੋ ਨਾਬੂਦ ਕਰਿਆ ਗਿਆ। ਇਹ ਸਾਡੇ ਉਹਨਾਂ ਭਾਰਤੀ ਨੌਜਵਾਨ ਜਿਹੜੇ ਭਾਰਤੀ ਫੌਜ ਦੇ ਵਿੱਚ ਜੋ ਦਿਨ ਰਾਤ ਸਾਡੀ ਸੁਰੱਖਿਆ ਕਰ ਰਹੇ ਹੈ, ਉਹਨਾਂ ਨੂੰ ਸਮਰਪਿਤ ਇੱਕ ਤਿਰੰਗਾ ਯਾਤਰਾ ਸੀ।
ਠੀਕ।